ਕੁਝ ਮਾਘੀ ਦੇ ਮੇਲੇ ਤੇ ਦੱਸਿਆ ਜਾਏਗਾ, ਸਾਰਾ ਕੁਝ ਉੱਥੇ ਹੀ ਡਿਸਾਈਡ ਹੋਏਗਾ।
ਸਾਰਾ ਕੁਝ ਉਸੇ ਦਿਨ ਹੀ ਦੱਸਿਆ ਜਾਏਗਾ ਜੀ। ਬਸ ਵੀ ਮਾਘੀ ਦੇ ਮੇਲੇ ਤੇ ਹੀ ਸਾਰਾ ਕੁਝ ਦੱਸਿਆ ਜਾਏਗਾ। ਪਾਰਟੀ ਦਾ ਐਲਾਨ ਮਾਘੀ ਦੇ ਮੇਲੇ ਤੇ ਹੋਏਗਾ।
ਠੀਕ ਹੈ। ਇੱਕ ਖਾਲਸਾ ਜੀ, ਇਹ ਵੀ ਦੱਸਿਓ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਖਾਲਿਸਤਾਨ ਦੀ ਮੰਗ ਦਾ ਆਧਾਰ ਵੀ ਉਹੀ ਸੀ। ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਵੀ ਇੱਕ ਜ਼ਿਕਰ ਹੁੰਦਾ ਹੈ।
ਨਹੀਂ ਜੀ, ਨਹੀਂ।
ਯਾਨੀ ਖਾਲਸਾ ਜੀ, ਖਾਲਿਸਤਾਨ ਦੀ ਕੋਈ ਗੱਲ ਨਹੀਂ ਹੋਏਗੀ। ਜਿਵੇਂ ਜਿਵੇਂ ਸਿਮਰਨਜੀਤ ਸਿੰਘ ਉਹਨਾਂ ਦੀ ਪਾਰਟੀ ਹੈ, ਉਹ ਖੁੱਲ੍ਹ ਕੇ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਮੰਗ ਕਰਦੇ ਹਾਂ ਹੁਣ।
ਨਹੀਂ ਜੀ, ਉਹੀ ਜੀ ਕੋਈ ਗੱਲ ਨਹੀਂ ਹੋਏਗੀ ਜੀ।
ਜੀ, ਤੇ ਪਾਰਟੀ ਦਾ ਨਾਂ ਹਜੇ ਡਿਸਾਈਡ ਨਹੀਂ ਹੈ ਜੀ।
ਹਾਂ, ਜੇ ਸਾਨੂੰ ਸੈਂਟਰ ਗਵਰਨਮੈਂਟ ਖਾਲਿਸਤਾਨ ਦਿੰਦੀ ਹੈ, ਫਿਰ ਅਸੀਂ ਮਨਾ ਵੀ ਨਹੀਂ ਕਰਦੇ ਵੀ ਸਾਨੂੰ ਨਹੀਂ ਚਾਹੀਦਾ, ਪਰ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਖਾਲਸਾ ਜੀ, ਸੈਂਟਰ ਗਵਰਨਮੈਂਟ ਕਿਉਂ ਦੇਗਾ? ਸੈਂਟਰ ਗਵਰਨਮੈਂਟ ਤਾਂ ਜਿਹੜੇ ਪਹਿਲਾਂ ਮੰਗ ਕਰਦੇ ਵੀ ਰਹੇ ਨੇ, ਉਹਨਾਂ ਤੇ ਵੀ ਐਕਸ਼ਨ ਲੈਂਦਾ ਰਿਹਾ, ਉਹ ਤਾਂ ਕਹਿੰਦੇ।
ਬਸ ਹੁਣ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਜੀ ਵੀ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਵੈਸੇ ਤੁਸੀਂ ਪੱਖ ਚੋਂ?
ਮੈਂ ਕਹਿ ਤਾ ਜੀ ਤੁਹਾਨੂੰ, ਜੇ ਗੌਰਮੈਂਟ ਦਿੱਲੀ ਚਾਹੁੰਦੀ ਹੈ ਤਾਂ ਦੇ ਦੇਵੇ ਸਾਨੂੰ, ਕੋਈ ਮਨਾ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੈ ਜੀ ਡਿਮਾਂਡ।
ਪਰ ਸੈਂਟਰ ਤਾਂ ਕਿਉਂ ਦੇਗਾ ਜੀ ਤੁਹਾਨੂੰ? ਸੈਂਟਰ ਤਾਂ ਕਹਿੰਦਾ ਜੀ ਇਹ ਜਿਹੜੇ ਲੋਕ ਅਜਿਹੀ ਮੰਗ ਕਰਦੇ ਨੇ, ਉਹ ਤਾਂ ਦੇਸ਼ ਨੂੰ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ।
ਬਸ ਨਾ ਦਵੇ ਜੀ, ਨਾ ਦਵੇ।
ਕੇਂਦਰ ਤਾਂ ਕੋਈ ਵੀ ਸਰਕਾਰ ਹੈ ਕੇਂਦਰ ਦੀ, ਉਹੀ ਕਹਿੰਦੀ ਹੈ।
ਮੈਂ ਤੁਹਾਨੂੰ ਕਹੀ ਤਾਂ ਜਾਂਦਾ ਜੀ, ਨਾ ਦਵੇ, ਫਿਰ ਅਸੀਂ ਕਿਹੜਾ ਮੰਗਦੇ ਪਏ ਆਂ।
ਕੁਝ ਮਾਘੀ ਦੇ ਮੇਲੇ ਤੇ ਦੱਸਿਆ ਜਾਏਗਾ, ਸਾਰਾ ਕੁਝ ਉੱਥੇ ਹੀ ਡਿਸਾਈਡ ਹੋਏਗਾ।
ਸਾਰਾ ਕੁਝ ਉਸੇ ਦਿਨ ਹੀ ਦੱਸਿਆ ਜਾਏਗਾ ਜੀ। ਬਸ ਵੀ ਮਾਘੀ ਦੇ ਮੇਲੇ ਤੇ ਹੀ ਸਾਰਾ ਕੁਝ ਦੱਸਿਆ ਜਾਏਗਾ। ਪਾਰਟੀ ਦਾ ਐਲਾਨ ਮਾਘੀ ਦੇ ਮੇਲੇ ਤੇ ਹੋਏਗਾ।
ਠੀਕ ਹੈ। ਇੱਕ ਖਾਲਸਾ ਜੀ, ਇਹ ਵੀ ਦੱਸਿਓ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਖਾਲਿਸਤਾਨ ਦੀ ਮੰਗ ਦਾ ਆਧਾਰ ਵੀ ਉਹੀ ਸੀ। ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਵੀ ਇੱਕ ਜ਼ਿਕਰ ਹੁੰਦਾ ਹੈ।
ਨਹੀਂ ਜੀ, ਨਹੀਂ।
ਯਾਨੀ ਖਾਲਸਾ ਜੀ, ਖਾਲਿਸਤਾਨ ਦੀ ਕੋਈ ਗੱਲ ਨਹੀਂ ਹੋਏਗੀ। ਜਿਵੇਂ ਜਿਵੇਂ ਸਿਮਰਨਜੀਤ ਸਿੰਘ ਉਹਨਾਂ ਦੀ ਪਾਰਟੀ ਹੈ, ਉਹ ਖੁੱਲ੍ਹ ਕੇ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਮੰਗ ਕਰਦੇ ਹਾਂ ਹੁਣ।
ਨਹੀਂ ਜੀ, ਉਹੀ ਜੀ ਕੋਈ ਗੱਲ ਨਹੀਂ ਹੋਏਗੀ ਜੀ।
ਜੀ, ਤੇ ਪਾਰਟੀ ਦਾ ਨਾਂ ਹਜੇ ਡਿਸਾਈਡ ਨਹੀਂ ਹੈ ਜੀ।
ਹਾਂ, ਜੇ ਸਾਨੂੰ ਸੈਂਟਰ ਗਵਰਨਮੈਂਟ ਖਾਲਿਸਤਾਨ ਦਿੰਦੀ ਹੈ, ਫਿਰ ਅਸੀਂ ਮਨਾ ਵੀ ਨਹੀਂ ਕਰਦੇ ਵੀ ਸਾਨੂੰ ਨਹੀਂ ਚਾਹੀਦਾ, ਪਰ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਖਾਲਸਾ ਜੀ, ਸੈਂਟਰ ਗਵਰਨਮੈਂਟ ਕਿਉਂ ਦੇਗਾ? ਸੈਂਟਰ ਗਵਰਨਮੈਂਟ ਤਾਂ ਜਿਹੜੇ ਪਹਿਲਾਂ ਮੰਗ ਕਰਦੇ ਵੀ ਰਹੇ ਨੇ, ਉਹਨਾਂ ਤੇ ਵੀ ਐਕਸ਼ਨ ਲੈਂਦਾ ਰਿਹਾ, ਉਹ ਤਾਂ ਕਹਿੰਦੇ।
ਬਸ ਹੁਣ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਜੀ ਵੀ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਵੈਸੇ ਤੁਸੀਂ ਪੱਖ ਚੋਂ?
ਮੈਂ ਕਹਿ ਤਾ ਜੀ ਤੁਹਾਨੂੰ, ਜੇ ਗੌਰਮੈਂਟ ਦਿੱਲੀ ਚਾਹੁੰਦੀ ਹੈ ਤਾਂ ਦੇ ਦੇਵੇ ਸਾਨੂੰ, ਕੋਈ ਮਨਾ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੈ ਜੀ ਡਿਮਾਂਡ।
ਪਰ ਸੈਂਟਰ ਤਾਂ ਕਿਉਂ ਦੇਗਾ ਜੀ ਤੁਹਾਨੂੰ? ਸੈਂਟਰ ਤਾਂ ਕਹਿੰਦਾ ਜੀ ਇਹ ਜਿਹੜੇ ਲੋਕ ਅਜਿਹੀ ਮੰਗ ਕਰਦੇ ਨੇ, ਉਹ ਤਾਂ ਦੇਸ਼ ਨੂੰ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ।
ਬਸ ਨਾ ਦਵੇ ਜੀ, ਨਾ ਦਵੇ।
ਕੇਂਦਰ ਤਾਂ ਕੋਈ ਵੀ ਸਰਕਾਰ ਹੈ ਕੇਂਦਰ ਦੀ, ਉਹੀ ਕਹਿੰਦੀ ਹੈ।
ਮੈਂ ਤੁਹਾਨੂੰ ਕਹੀ ਤਾਂ ਜਾਂਦਾ ਜੀ, ਨਾ ਦਵੇ, ਫਿਰ ਅਸੀਂ ਕਿਹੜਾ ਮੰਗਦੇ ਪਏ ਆਂ।
ਕੁਝ ਮਾਘੀ ਦੇ ਮੇਲੇ ਤੇ ਦੱਸਿਆ ਜਾਏਗਾ, ਸਾਰਾ ਕੁਝ ਉੱਥੇ ਹੀ ਡਿਸਾਈਡ ਹੋਏਗਾ।
ਸਾਰਾ ਕੁਝ ਉਸੇ ਦਿਨ ਹੀ ਦੱਸਿਆ ਜਾਏਗਾ ਜੀ। ਬਸ ਵੀ ਮਾਘੀ ਦੇ ਮੇਲੇ ਤੇ ਹੀ ਸਾਰਾ ਕੁਝ ਦੱਸਿਆ ਜਾਏਗਾ। ਪਾਰਟੀ ਦਾ ਐਲਾਨ ਮਾਘੀ ਦੇ ਮੇਲੇ ਤੇ ਹੋਏਗਾ।
ਠੀਕ ਹੈ। ਇੱਕ ਖਾਲਸਾ ਜੀ, ਇਹ ਵੀ ਦੱਸਿਓ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਖਾਲਿਸਤਾਨ ਦੀ ਮੰਗ ਦਾ ਆਧਾਰ ਵੀ ਉਹੀ ਸੀ। ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਵੀ ਇੱਕ ਜ਼ਿਕਰ ਹੁੰਦਾ ਹੈ।
ਨਹੀਂ ਜੀ, ਨਹੀਂ।
ਯਾਨੀ ਖਾਲਸਾ ਜੀ, ਖਾਲਿਸਤਾਨ ਦੀ ਕੋਈ ਗੱਲ ਨਹੀਂ ਹੋਏਗੀ। ਜਿਵੇਂ ਜਿਵੇਂ ਸਿਮਰਨਜੀਤ ਸਿੰਘ ਉਹਨਾਂ ਦੀ ਪਾਰਟੀ ਹੈ, ਉਹ ਖੁੱਲ੍ਹ ਕੇ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਮੰਗ ਕਰਦੇ ਹਾਂ ਹੁਣ।
ਨਹੀਂ ਜੀ, ਉਹੀ ਜੀ ਕੋਈ ਗੱਲ ਨਹੀਂ ਹੋਏਗੀ ਜੀ।
ਜੀ, ਤੇ ਪਾਰਟੀ ਦਾ ਨਾਂ ਹਜੇ ਡਿਸਾਈਡ ਨਹੀਂ ਹੈ ਜੀ।
ਹਾਂ, ਜੇ ਸਾਨੂੰ ਸੈਂਟਰ ਗਵਰਨਮੈਂਟ ਖਾਲਿਸਤਾਨ ਦਿੰਦੀ ਹੈ, ਫਿਰ ਅਸੀਂ ਮਨਾ ਵੀ ਨਹੀਂ ਕਰਦੇ ਵੀ ਸਾਨੂੰ ਨਹੀਂ ਚਾਹੀਦਾ, ਪਰ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਖਾਲਸਾ ਜੀ, ਸੈਂਟਰ ਗਵਰਨਮੈਂਟ ਕਿਉਂ ਦੇਗਾ? ਸੈਂਟਰ ਗਵਰਨਮੈਂਟ ਤਾਂ ਜਿਹੜੇ ਪਹਿਲਾਂ ਮੰਗ ਕਰਦੇ ਵੀ ਰਹੇ ਨੇ, ਉਹਨਾਂ ਤੇ ਵੀ ਐਕਸ਼ਨ ਲੈਂਦਾ ਰਿਹਾ, ਉਹ ਤਾਂ ਕਹਿੰਦੇ।
ਬਸ ਫਿਰ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਜੀ ਵੀ ਸਾਡੇ ਵੱਲੋਂ ਡਿਮਾਂਡ ਨਹੀਂ ਹੈ।
ਪਰ ਵੈਸੇ ਤੁਸੀਂ ਪੱਖ ਚੋਂ?
ਮੈਂ ਕਹਿ ਤਾ ਜੀ ਤੁਹਾਨੂੰ, ਜੇ ਗੌਰਮੈਂਟ ਦਿੱਲੀ ਚਾਹੁੰਦੀ ਹੈ ਤਾਂ ਦੇ ਦੇਵੇ ਸਾਨੂੰ, ਕੋਈ ਮਨਾ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੈ ਜੀ ਡਿਮਾਂਡ।
ਪਰ ਸੈਂਟਰ ਤਾਂ ਕਿਉਂ ਦੇਗਾ ਜੀ ਤੁਹਾਨੂੰ? ਸੈਂਟਰ ਤਾਂ ਕਹਿੰਦਾ ਜੀ ਇਹ ਜਿਹੜੇ ਲੋਕ ਅਜਿਹੀ ਮੰਗ ਕਰਦੇ ਨੇ, ਉਹ ਤਾਂ ਦੇਸ਼ ਨੂੰ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ।
ਬਾਬੇ ਨਾ ਦਵੇ ਜੀ, ਨਾ ਦਵੇ।
ਕੇਂਦਰ ਤਾਂ ਕੋਈ ਵੀ ਸਰਕਾਰ ਹੈ ਕੇਂਦਰ ਦੀ, ਉਹੀ ਕਹਿੰਦੀ ਹੈ।
ਮੈਂ ਤੁਹਾਨੂੰ ਕਹੀ ਤਾਂ ਜਾਨਾ ਜੀ, ਨਾ ਦਵੇ, ਫਿਰ ਅਸੀਂ ਕਿਹੜਾ ਮੰਗਦੇ ਪਏ ਆਂ।